ਮਾਈ ਗੁਰਦਾਸੀ ਕੋਲੋਂ ਜਦੋਂ ਬਾਬੇ ਧੰਨੇ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ ਸਿਫਤਾਂ ਸੁਣੀਆਂ ਨਾ, ਮਨ ਵਿੱਚ ਹੁਣ ਇੱਛਾ ਜਾਗ ਪਈ ਮਹਾਰਾਜ ਦੇ ਦਰਸ਼ਨਾਂ ਦੀ। ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨਾਂ ਲਈ ਮਨ ਉਤਾਵਲਾ ਹੋ ਗਿਆ। ਬਾਬਾ ਧੰਨਾ ਜੀ, ਉਹਨਾਂ ਦਾ ਇੱਕ ਪਿਆਰਾ ਮਿੱਤਰ ਸੀ ਭਾਈ ਦੇਵੀਆ ਜੀ, ਜੋ ਪਿੰਡ ਖੁਰਾਲੀ ਦਾ ਚੌਂਕੀਦਾਰ ਸੀ। ਇਹਨਾਂ ਨੇ ਆਪਸ ਵਿੱਚ ਬਹਿਣਾ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਕੌਤਕਾਂ ਦੀ ਗੱਲ ਕਰਨੀ। ਸਾਧ ਸੰਗਤ ਜੀ, ਪਤਾ ਕੀਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਸੀਰ ਗੋਵਰਧਨਪੁਰ ਦੀ ਧਰਤੀ ਤੇ ਰਹਿੰਦੇ ਐ, ਕਾਂਸ਼ੀ ਬਨਾਰਸ। ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਬਾਬਾ ਧੰਨਾ ਜੀ, ਭਾਈ ਦੇਵੀਆ ਜੀ ਪਿੰਡ ਖੁਰਾਲੀ ਤੋਂ ਚੱਲ ਪਏ। ਸਾਧ ਸੰਗਤ ਜੀ, ਸਫ਼ਰ ਤੈਅ ਕਰਦੇ ਹੋਏ, ਮੰਜ਼ਲਾਂ ਮਾਰਦੇ ਹੋਏ ਹੁਣ ਜਦੋਂ ਬਨਾਰਸ ਦੀ ਧਰਤੀ ਤੇ ਆਏ ਨਾ, ਉੱਥੇ ਪਤਾ ਕੀਤਾ। ਹੁਣ ਪਤਾ ਨਹੀਂ ਸਾਧ ਸੰਗਤ ਜੀ ਕਿੰਨੇ ਕੁ ਦਿਨ ਉਹਨਾਂ ਨੇ ਪ੍ਰਸ਼ਾਦਾ ਪਾਣੀ ਕਿਵੇਂ ਛਕਿਆ ਹੋਊਗਾ ਜਾਂ ਨਹੀਂ ਵੀ ਛਕਿਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਜਦੋਂ ਬੇਨਤੀ ਕੀਤੀ, ਸਾਧ ਸੰਗਤ ਜੀ, ਜਦੋਂ ਦੱਸਣ ਵਾਲਿਆਂ ਦੱਸਿਆ, ਪੁੱਛਦੇ ਆ ਸੀਰ ਗੋਵਰਧਨਪੁਰ ਕਿੱਥੇ ਹੈ, ਤੇ ਰਾਹੀ ਨੇ ਰਾਹ ਦੱਸਿਆ, ਸੀਰ ਗੋਵਰਧਨਪੁਰ ਦਾ ਪਤਾ ਦੱਸਿਆ। ਤੇ ਜਦ ਸੀਰ ਗੋਵਰਧਨਪੁਰ ਦੀ ਧਰਤੀ ਤੇ ਦੋਵੇਂ ਪਹੁੰਚੇ, ਇਹਨਾਂ ਨੇ ਸਾਧ ਸੰਗਤ ਉਸ ਧਰਤੀ ਨੂੰ ਮੱਥਾ ਟੇਕਿਆ। ਆਖੋ ਸਤਨਾਮ। ਅੱਗੇ ਮਨ 'ਚ ਸੋਚਦੇ ਆ, ਜਿਨ੍ਹਾਂ ਦੇ ਰਾਜੇ ਮਹਾਰਾਜੇ ਸ਼ਰਧਾਲੂ ਸੇਵਕ ਨੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮਹਿਲ ਬਣੇ ਹੋਣਗੇ, ਵੱਡਾ ਮੰਦਰ ਹੋਊਗਾ। ਜਦੋਂ ਸਾਧ ਸੰਗਤ ਵੇਖਿਆ, ਸੰਗਤ ਪਿਆਰ ਵਾਲੀ, ਉਹਨਾਂ ਤੋਂ ਪੁੱਛਦੇ ਨੇ ਮਹਾਰਾਜ ਦਾ ਮੰਦਰ ਕਿੱਥੇ ਆ? ਕਹਿੰਦੇ ਉਹ ਸਾਹਮਣੇ ਜਿਹੜੀ ਕੱਖਾਂ ਦੀ ਛਪਰੀ ਹੈ ਨਾ, ਉੱਥੇ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਰਹਿੰਦੇ ਨੇ।
ਸਾਧ ਸੰਗਤ ਜੀ, ਪਹੁੰਚੇ ਜਦੋਂ ਮਹਾਰਾਜ ਦੇ ਕੋਲ, ਜਾ ਕੇ ਚਰਨਾਂ 'ਚ ਮੱਥਾ ਟੇਕਿਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਨਾਂ ਦੇ ਸਿਰ ਤੇ ਐਸਾ ਮਿਹਰ ਭਰਿਆ ਹੱਥ ਰੱਖਿਆ, ਇਹਨਾਂ ਦੇ ਮਹਾਰਾਜ ਦੇ ਦਰਸ਼ਨ ਕਰਨ ਨਾਲ ਹੀ ਜਿਹੜੀ ਥਕਾਵਟ ਸੀ ਉਹ ਦੂਰ ਹੋ ਗਈ। ਆਖੋ ਸਤਨਾਮ
ਵਾਹਿਗੁਰੂ।
ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸਾਧ ਸੰਗਤ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਆਤਮਾ ਰਾਮ ਨੂੰ ਕਹਿੰਦੇ, ਆਤਮਾ ਰਾਮ ਪਹਿਲਾਂ ਪ੍ਰਸ਼ਾਦਾ ਪਾਣੀ ਲੈ ਕੇ ਆ, ਫੇਰ ਗੱਲ ਕਰਦੇ ਆਂ। ਆਤਮਾ ਰਾਮ ਨੇ, ਦੋ ਮਿੰਟ ਰੋਕੋ ਜੀ, ਦੋ ਮਿੰਟ ਬਹਿ ਜਾਓ, ਦੋ ਮਿੰਟ। ਆਤਮਾ ਰਾਮ, ਮੇਰੇ ਪਿਆਰਿਆਂ ਨੇ ਪ੍ਰਸ਼ਾਦਾ ਨਹੀਂ ਛਕਿਆ, ਮੇਰਾ ਦਿਲ ਕਰਦਾ ਮੈਂ ਇਹਨਾਂ ਨਾਲ ਬਹਿ ਕੇ ਅੱਜ ਪ੍ਰਸ਼ਾਦਾ ਛਕਾਂ, ਜਾ ਲੈ ਕੇ ਆ।
ਵਾਹ ਵਾਹ।
ਆਤਮਾ ਰਾਮ ਨੇ ਹੱਥ ਜੋੜੇ, ਕਹਿੰਦਾ ਮਹਾਰਾਜ ਜੀ ਅਸੀਂ ਕਿੰਨੇ ਚਿਰ ਤੋਂ ਆਪ ਜੀ ਨੂੰ ਬੇਨਤੀਆਂ ਕਰਦੇ ਸੀ, ਲੰਗਰ ਤਿਆਰ ਹੈ, ਪ੍ਰਸ਼ਾਦਾ ਛਕ ਲਓ, ਮਹਾਰਾਜ ਤੁਸੀਂ ਨਾ ਦਿੰਦੇ ਰਹੇ। ਮਹਾਰਾਜ ਕਹਿੰਦੇ ਮੇਰੇ ਪਿਆਰਿਆਂ ਨੇ ਕੁਛ ਨਹੀਂ ਛਕਿਆ, ਮੇਰੇ ਕਿਵੇਂ ਛਕ ਲੈਂਦਾ। ਆਖੋ ਸਤਨਾਮ ਕਿੱਡਾ ਪਿਆਰ ਕਰਦੇ ਨੇ ਮਹਾਰਾਜ।
ਵਾਹਿਗੁਰੂ।
ਸਾਧ ਸੰਗਤ ਜੀ, ਕਿਤੇ ਇੱਕ ਪ੍ਰੇਮ ਨਾਲ ਮਹਾਰਾਜ ਨੂੰ ਪੁਕਾਰੋ ਤਾਂ ਸਹੀ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਪ੍ਰਸ਼ਾਦਾ ਨਾਲ ਬਹਿ ਕੇ ਛਕਾਇਆ। ਤੇ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਹੁਣ ਇਹਨਾਂ ਦੇ ਸਤਸੰਗ ਸੁਣਦੇ ਨੇ ਬਾਬਾ ਧੰਨਾ ਜੀ ਦੇਵੀਆ ਜੀ। ਫਿਰ ਇਹਨਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡੇ ਪਿੰਡ ਪੰਜਾਬ ਚਰਨ ਪਾਓ। ਮਹਾਰਾਜ ਉੱਥੇ ਵੀ ਆਪ ਜੀ ਚਰਨ ਪਾ ਕੇ ਉਸ ਧਰਤੀ ਨੂੰ ਭਾਗ ਲਾਓ। ਮਹਾਰਾਜ ਕਹਿੰਦੇ ਮੇਰੇ ਪਿਆਰਿਓ ਮੈਂ ਜ਼ਰੂਰ ਆਵਾਂਗਾ। ਆਖੋ ਸਤਨਾਮ ਉਹ ਧੰਨਿਆ ਯਾਦ ਰੱਖੀ, ਦੁਨੀਆ ਮੈਨੂੰ ਜਿੱਥੇ ਯਾਦ ਕਰੂਗੀ ਤੈਨੂੰ ਵੀ ਸੰਗਤਾਂ ਮੇਰੀਆਂ ਯਾਦ ਕਰਨਗੀਆਂ।
ਵਾਹਿਗੁਰੂ।
ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ, ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ।
ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ। ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ। ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ।
ਬੋਲੋ ਬਈ, ਕਿਹਾ ਗੁਰਾਂ ਨੇ
ਮਨ ਤੇਰੇ ਦੀ ਆਸ ਪੁਗਾਵਾਂਗੇ।
ਕਰੂ ਜਮਾਨਾ ਯਾਦ ਐਸੀ ਪ੍ਰੀਤ ਨਿਭਾਵਾਂਗੇ। ਕਰੂ ਜਮਾਨਾ ਯਾਦ ਐਸੀ ਪ੍ਰੀਤ ਨਿਭਾਵਾਂਗੇ।
ਕਰੂ ਜ਼ਮਾਨਾ ਯਾਦ ਐਸੀ ਪ੍ਰੀਤ ਨਿਭਾਵਾਂਗੇ। ਕਰੂ ਜ਼ਮਾਨਾ ਯਾਦ ਐਸੀ ਪ੍ਰੀਤ ਨਿਭਾਵਾਂਗੇ। ਕਰੂ ਜ਼ਮਾਨਾ ਯਾਦ ਐਸੀ ਪ੍ਰੀਤ ਨਿਭਾਵਾਂਗੇ।
ਕਰੂ ਜਮਾਨਾ ਯਾਦ
ਪ੍ਰੀਤ ਨਿਭਾਵਾਂਗੇ।
ਓ ਧੰਨਿਆ, ਤੇਰੇ ਪ੍ਰੇਮ ਦੇ ਬੱਧੇ ਇੱਕ ਦਿਨ ਤਾਰਨ ਆਵਾਂਗੇ। ਤੇਰੇ ਪ੍ਰੇਮ ਦੇ ਬੱਧੇ ਇੱਕ ਦਿਨ ਤਾਰਨ ਆਵਾਂਗੇ।
ਤੇਰੇ ਪ੍ਰੇਮ ਦੇ ਬੱਧੇ ਇੱਕ ਦਿਨ ਤਾਰਨ ਆਵਾਂਗੇ। ਤੇਰੇ ਪ੍ਰੇਮ ਦੇ ਬੱਧੇ ਇੱਕ ਦਿਨ ਤਾਰਨ ਆਵਾਂਗੇ।
ਤੇਰੇ ਪ੍ਰੇਮ ਦੇ ਬੱਧੇ ਪਿੰਡ ਖੁਰਾਲੀ ਆਵਾਂਗੇ। ਤੇਰੇ ਪ੍ਰੇਮ ਦੇ ਬੱਧੇ ਪਿੰਡ ਖੁਰਾਲੀ ਆਵਾਂਗੇ।
ਤੇਰੇ ਪ੍ਰੇਮ ਦੇ ਬੱਧੇ ਪਿੰਡ ਖੁਰਾਲੀ ਆਵਾਂਗੇ। ਤੇਰੇ ਪ੍ਰੇਮ ਦੇ ਬੱਧੇ ਪਿੰਡ ਖੁਰਾਲੀ ਆਵਾਂਗੇ। ਤੇਰੇ ਪ੍ਰੇਮ ਦੇ ਬੱਧੇ ਪਿੰਡ ਖੁਰਾਲੀ ਆਵਾਂਗੇ। ਤੇਰੇ ਪ੍ਰੇਮ ਦੇ ਬੱਧੇ ਪਿੰਡ ਖੁਰਾਲੀ ਆਵਾਂਗੇ।
ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ। ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ।
ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ। ਕਿਹਾ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ।
ਨੇ ਮਨ ਤੇਰੇ ਦੀ ਆਸ ਪੁਗਾਵਾਂਗੇ, ਇਹੋ ਗੁਰਾਂ ਨੇ ਮਨ ਤੇਰੇ ਦੀ ਆਸ ਪੁਗਾਵਾਂਗੇ।
ਜਦੋਂ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਪਿੰਡ ਖੁਰਾਲੀ ਸਾਡੇ ਮਹਾਰਾਜ ਪਿੰਡ ਵਿੱਚ ਚਰਨ ਪਾਓ, ਭੁੱਲੀ ਭਟਕੀ ਲੁਕਾਈ ਨੂੰ ਮਹਾਰਾਜ ਜੀ ਤਾਰੋ। ਸਤਿਗੁਰੂ ਰਵਿਦਾਸ ਮਹਾਰਾਜ ਨੇ ਦੋਵਾਂ ਨੂੰ ਗਲਵੱਕੜੀ ਪਾਈ, ਪਿਆਰ ਕੀਤਾ। ਮਹਾਰਾਜ ਕਹਿੰਦੇ, ਧੰਨਿਆ ਅਸੀਂ ਜ਼ਰੂਰ ਆਵਾਂਗੇ। ਆਖੋ ਸਤਨਾਮ ਐਸਾ ਪ੍ਰੇਮ ਦੀ ਗਲਵੱਕੜੀ ਪਾਈ ਨਾ, ਉਹਦਾ ਸਰੂਰ ਐਸਾ ਚੜਿਆ, ਐਸਾ ਨਸ਼ਾ ਚੜਿਆ।
ਵਾਹਿਗੁਰੂ।
ਉਹ ਸਾਧ ਸੰਗਤ ਜੀ ਮਹਾਰਾਜ ਦੇ ਪਿਆਰ ਵਿੱਚ ਭਿੱਜੇ ਹੋਏ ਖੁਸ਼ੀ ਖੁਸ਼ੀ ਸੀਰ ਗੋਵਰਧਨਪੁਰ ਤੋਂ ਮਹਾਰਾਜ ਤੋਂ ਖੁਸ਼ੀਆਂ ਲੈ ਕੇ ਪਿੰਡ ਖੁਰਾਲੀ ਪਹੁੰਚੇ। ਹੁਣ ਮਹਾਰਾਜ ਦੀ ਉਡੀਕ ਕਰਦੇ ਨੇ। ਸਮਾਂ ਆਇਆ ਸਾਧ ਸੰਗਤ ਜੀ ਪੰਦਰਾਂ ਸੌ ਪੰਦਰਾਂ ਪੰਦਰਾਂ ਸੌ ਪੰਦਰਾਂ ਈਸਵੀ, ਮਹਾਰਾਜ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਪਾਤਸ਼ਾਹ ਜੀ। ਜਦੋਂ ਅਸੀਂ ਇੱਥੇ ਆਏ ਨਾ, ਨਿੱਕੇ ਨਿੱਕੇ ਬੱਚੇ ਬੱਚੀਆਂ ਪੜ੍ਹ ਰਹੇ ਸੀ, ਬੱਚੀਆਂ ਪੜ੍ਹਦੀਆਂ ਸੀ। ਮੇਰੇ ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ।
ਮੇਰੇ ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ।
ਆ ਗਏ ਕਾਂਚੀ ਵਾਲੇ, ਚੱਲ ਆਈਆਂ ਨਾਲ ਬਹਾਰਾਂ। ਮੇਰੇ ਆ ਗਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ।
ਮੇਰੇ ਆ ਗਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਮੇਰੇ ਆ ਗਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਮੇਰੇ ਆ ਗਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਆ ਗਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ।
ਚੱਲ ਆਈਆਂ ਨਾਲ ਬਹਾਰਾਂ, ਆਈਆਂ ਨਾਲ ਬਹਾਰਾਂ,
ਆਈਆਂ ਨਾਲ ਬਹਾਰਾਂ, ਆਈਆਂ ਨਾਲ ਬਹਾਰਾਂ, ਆਈਆਂ ਨਾਲ ਬਹਾਰਾਂ, ਚੱਲ ਆਈਆਂ ਨਾਲ ਬਹਾਰਾਂ।
ਮੇਰੇ ਸਤਿਗੁਰ ਪਿਆਰੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ।
ਮੇਰੇ ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਮੇਰੇ ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ। ਕਾਂਚੀ ਵਾਲੇ ਆਏ, ਚੱਲ ਆਈਆਂ ਨਾਲ ਬਹਾਰਾਂ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ। ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ।
ਬੋਲੋ ਬੋਲੋ ਸਾਰੇ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ। ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ। ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, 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 ਜੀ ਆਇਆਂ ਨੂੰ।
ਆ ਗਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਆਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ।
ਆਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਆਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਆਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ। ਆਏ ਸਤਿਗੁਰ ਪਿਆਰੇ, ਚੱਲ ਆਈਆਂ ਨਾਲ ਬਹਾਰਾਂ।
ਬਾਬਾ ਧੰਨਾ ਜੀ, ਭਾਈ ਦੇਵੀਆ ਜੀ, ਮਾਈ ਗੁਰਦਾਸੀ, ਪਿਆਰ ਵਾਲੀਆਂ ਸੰਗਤਾਂ ਸੱਚੇ ਪਾਤਸ਼ਾਹ ਜੀ ਦਾ ਸਵਾਗਤ ਕੀਤਾ, ਮਹਾਰਾਜ ਜੀ ਨੂੰ ਜੀ ਆਇਆਂ ਆਖਿਆ। ਇੰਨਾ ਚਾਅ ਚੜਿਆ ਸਾਧ ਸੰਗਤ ਜੀ, ਅੱਖਾਂ ਚੋਂ ਵੈਰਾਗ ਨਿਕਲ ਆਇਆ, ਹੰਝੂ ਛਲਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮੱਥਾ ਟੇਕਿਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਨੇ ਐਸੀ ਮਿਹਰ ਦੀ ਨਜ਼ਰ ਨਾਲ ਤੱਕਿਆ। ਸਾਧ ਸੰਗਤ ਜੀ, ਫਿਰ ਮਹਾਰਾਜ ਜੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇਸ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਰਹੇ। ਪਹਿਲਾਂ ਸੀ ਪਿੰਡ ਖੁਰਾਲੀ, ਮਹਾਰਾਜ ਜੀ ਦੇ ਆਉਣ ਨਾਲ ਸ੍ਰੀ ਖੁਰਾਲਗੜ੍ਹ ਸਾਹਿਬ ਹੋ ਗਏ। ਆਖੋ ਸਤਨਾਮ ਜਿਨ ਸੇਵਿਆ ਤਿਨ ਪਾਇਆ ਮਾਨ, ਜਿਨ੍ਹਾਂ ਨੇ ਮਹਾਰਾਜ ਨੂੰ ਸੇਵਿਆ ਉਹਨਾਂ ਨੂੰ ਮਾਣ ਮਿਲਿਆ।
ਵਾਹਿਗੁਰੂ।
ਰਾਜੇ ਬੈਨ ਦਾ ਹੰਕਾਰ ਮਹਾਰਾਜ ਨੇ ਦੂਰ ਕੀਤਾ। ਤੇ ਇੰਨਾ ਸਮਾਂ ਨਹੀਂ ਮੈਂ ਇਤਿਹਾਸ ਨੂੰ ਹੋਰ ਅੱਗੇ ਲੰਮਾ ਕਰਾਂ, ਆਪ ਜੀ ਜਾਣਦੇ ਹੋ। ਤੇ ਸਾਧ ਸੰਗਤ ਜੀ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਸਾਧ ਸੰਗਤ ਜੀ ਥੱਲੇ ਖੱਡ ਦੇ ਵਿੱਚ ਜਦੋਂ ਪਾਣੀ ਦੀ ਘਾਟ ਵੇਖਦਿਆਂ ਹੋਇਆਂ ਮਹਾਰਾਜ ਜੀ ਮੌਜ ਵਿੱਚ ਆ ਕੇ ਆਪਣੇ ਚਰਨ ਦੇ ਅੰਗੂਠੇ ਨਾਲ ਇੱਕ ਪੱਥਰ ਪਾਸੇ ਕੀਤਾ, ਉੱਥੋਂ ਸਾਧ ਸੰਗਤ ਜੀ ਚਰਨ ਗੰਗਾ ਪ੍ਰਗਟ ਹੋ ਗਈ। ਆਖੋ ਸਤਨਾਮ
ਵਾਹਿਗੁਰੂ।
ਸਾਧ ਸੰਗਤ ਜੀ, ਅਸੀਂ ਨਿੱਕੇ ਨਿੱਕੇ ਸਾਂ, ਉਹ ਜਲ ਜਿੱਥੋਂ ਨਿਕਲਦਾ ਸੀ ਚਰਨ ਗੰਗਾ, ਉਹ ਜਲ ਜਿੱਥੋਂ ਨਿਕਲਦਾ ਸੀ ਇਹ ਨਹੀਂ ਸੀ ਪਤਾ, ਤੇ ਕਿੱਥੇ ਜਾ ਕੇ ਛਪਨ ਹੁੰਦਾ ਸੀ ਇਹ ਵੀ ਨਹੀਂ ਸੀ ਪਤਾ। ਸਾਧ ਸੰਗਤ ਜੀ, ਹੁਣ ਤੇ ਬਹੁਤ ਸੋਹਣੇ ਉੱਥੇ ਬਣ ਗਏ ਸਥਾਨ। ਪਹਿਲਾਂ ਜਦੋਂ ਅਸੀਂ ਲੰਘਦੇ ਸੀ ਉੱਥੋਂ ਸਿਰਫ ਜਲ ਸੀ, ਇੰਨਾ ਸਾਧ ਸੰਗਤ ਮਿੱਠਾ ਜਲ, ਉੱਥੇ ਸੰਗਤ ਨੇ ਇਸ਼ਨਾਨ ਕਰਨਾ, ਜਲ ਛਕਣਾ। ਤੇ ਸਾਧ ਸੰਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸ੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਧਰਤੀ ਨੂੰ ਬੇਅੰਤ ਪਰ ਦਿੱਤੇ। ਮਹਾਰਾਜ ਕਹਿੰਦੇ ਬਾਬਾ ਧੰਨਾ ਜੀ ਨੂੰ ਕਹਿੰਦੇ, ਧੰਨਿਆ ਰਹਿੰਦੀ ਦੁਨੀਆ ਤੱਕ ਜਿੱਥੇ ਲੋਕ ਸਾਨੂੰ ਯਾਦ ਕਰਨਗੇ ਤੁਹਾਨੂੰ ਵੀ ਲੋਕ ਪੂਜਣਗੇ। ਆਖੋ ਸਤਨਾਮ। ਉਹ ਪਵਿੱਤਰ ਸਥਾਨ ਤੇ ਜਿੱਥੇ ਮਹਾਰਾਜ ਦੀ ਕਿਰਪਾ ਨਾਲ ਰੌਣਕ ਲੱਗੀ ਹੋਈ ਹੈ, ਤਪ ਸਥਾਨ ਧੰਨ ਧੰਨ ਬਾਬਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤ ਕਰਨ। ਸੋ ਸਾਰਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀਆਂ, ਪ੍ਰਕਾਸ਼ ਪੁਰਬ ਦੀਆਂ ਦਾਸ ਵੱਲੋਂ ਬਹੁਤ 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 ਵਧਾਈਆਂ। ਸਾਧ ਸੰਗਤ ਜੀ, ਪ੍ਰਧਾਨ ਜੀ ਕਹਿ ਰਹੇ ਸੀ, ਬਾਬਾ ਜੀ ਤੁਸੀਂ ਕਹਿੰਦੇ ਹੁੰਨੇ ਹੋ ਇਹ ਇਹ ਮੇਰਾ ਘਰ ਹੈ। ਮੈਂ ਕਿਹਾ ਹਾਂ, ਮੈਂ ਕਹਿੰਦਾ ਹਾਂ। ਕਹਿੰਦਾ ਸੰਗਤ ਪੁੱਛਦੀ ਸੀ। ਮੈਂ ਕਿਹਾ ਫਿਰ ਮੈਨੂੰ ਵੀ ਚਾਅ ਹੁੰਦਾ ਦਰਸ਼ਨ ਕਰਨ ਦਾ। ਕਹਿੰਦੇ ਅਸੀਂ ਇੱਕ ਦਿਨ ਏਦਾਂ ਹੀ ਕਹਿਤਾ ਵੀ ਬਾਬਾ ਜੀ ਨੂੰ ਨਹੀਂ ਬੁਲਾਣਾ, ਕਹਿੰਦੇ ਸੰਗਤ ਮੇਰੇ ਗਲ ਪੈ ਗਈ।
ਤੇ ਸਾਧ ਸੰਗਤ ਜੀ, ਜੇ ਆਪ ਪਿਆਰ ਕਰਦੇ ਹੋ ਤੇ ਆਪ ਜੀ ਦੀ ਚਰਨ ਧੂੜ ਲੈਣ ਦਾ ਮੈਂ ਵੀ ਇੱਛਕ ਹੁੰਨਾ ਹਾਂ। ਤੇ ਸਾਧ ਸੰਗਤ, ਆਪ ਜੀ ਦਾ ਪ੍ਰੇਮ ਬਹੁਤ ਵੱਡਾ ਹੈ। ਸਾਧ ਸੰਗਤ, ਤੈ ਸਾਹਿਬ ਕੀ ਬਾਤ ਜੇ ਆਖੈ ਕੋ ਨਾਨਕ ਕਿਆ ਦੀਜੈ। ਮਹਾਰਾਜ ਕਹਿੰਦੇ ਕੋਈ ਸਾਨੂੰ ਗੱਲ ਸੁਣਾਵੇ ਸਾਡੇ ਪਿਆਰੇ ਦੀ, ਕੀ ਦਈਏ? ਆਪਣੀ ਜ਼ਿੰਦਗੀ ਵੀ ਵਾਰ ਦਈਏ, ਉਹ ਵੀ ਥੋੜੀ ਹੈ।
ਵਾਹਿਗੁਰੂ।
ਸਾਧ ਸੰਗਤ ਜੀ, ਤੁਸੀਂ ਇੰਨਾ ਪ੍ਰੇਮ ਕਰਦੇ ਹੋ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਕਿੰਨੇ ਨੌਜਵਾਨ ਮੈਨੂੰ ਮਿਲੇ। ਸਾਧ ਸੰਗਤ ਜੀ, ਇਹ ਪਿਆਰ ਹੈ ਸਤਿਗੁਰਾਂ ਕਰਕੇ। ਸੱਚੀ ਗੱਲ ਹੈ, ਜੇ ਮਹਾਰਾਜ ਸਾਡੀ ਬਾਂਹ ਨਾ ਫੜਦੇ ਸਾਡਾ ਕੀ ਹਾਲ ਹੁੰਦਾ। ਆਖੋ ਸਤਨਾਮ ਆ ਪੜ੍ਹੀਏ ਫਿਰ ਮਾੜਾ ਜਿਹਾ, ਮਗਰ ਬੋਲਿਓ ਤੁਸੀਂ ਨਾਲ, ਫਿਰ ਮੈਂ ਸਮਾਪਤੀ ਕਰਾਂ।
ਵਾਹਿਗੁਰੂ।
ਜੇ ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ।
ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ, ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ।
ਸਤਿਗੁਰੂ ਨੂੰ ਯਾਦ ਕਰਕੇ ਅੰਗ ਸੰਗ ਸਮਝ ਕੇ ਕਹੋ, ਮਹਾਰਾਜ ਜੇ ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ।
ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ, ਤੁਸੀਂ ਨਾ ਫੜਦੇ ਬਾਂਹ ਰੁਲ ਜਾਣਾ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ ਸੀ। ਤੁਸੀਂ ਨਾ ਫੜਦੇ ਬਾਂਹ ਅਸਾਂ ਰੁਲ ਜਾਣਾ ਸੀ।
ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ ਸੀ। ਕਿਤੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ ਅਸਾਂ ਰੁਲ ਜਾਣਾ ਸੀ।
ਨਾ ਪਰਦੇਸਾ ਅਸਾਂ ਰੁੜ ਜਾਣਾ ਸੀ।
ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਜਿੰਨਾ ਵੀ ਹੋ ਸਕੇ ਸ਼ੁਕਰਾਨਾ ਕਰੀਏ, ਧੰਨਵਾਦ ਸਾਰੀ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਬਾਬਾ ਕੁਲਦੀਪ ਸਿੰਘ ਜੀ ਹੋਰੀ ਇਹਨਾਂ ਦਾ, ਸਾਧ ਸੰਗਤ ਜੀ ਸਾਰੀ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰੇ ਨੌਜਵਾਨਾਂ ਦਾ, ਭੈਣਾਂ ਦਾ, ਸਾਰੇ ਜਿਨ੍ਹਾਂ ਨੇ ਸਾਧ ਸੰਗਤ ਜੀ ਕਈ ਦਿਨਾਂ ਤੋਂ ਸੇਵਾ ਵਿੱਚ ਤੁਸੀਂ ਹਾਜ਼ਰ ਹੋ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਸਾਰਿਆਂ ਦੀ ਸੇਵਾ ਮਹਾਰਾਜ ਥਾਏ ਪਾਉਣ। ਸਾਧ ਸੰਗਤ ਜੀ, ਜੋ ਹੁਣ ਫੁੱਲਾਂ ਦੀ ਵਰਖਾ ਤੁਸੀਂ ਕਰਨੀ ਹੈ ਮਹਾਰਾਜ ਤੇ, ਸਾਧ ਸੰਗਤ ਜੀ ਮੈਂ ਧਾਰਨਾ ਪੜਾਂਗਾ, ਫਿਰ ਆਪ ਜੀ ਨੇ ਮਹਾਰਾਜ ਤੇ ਫੁੱਲਾਂ ਦੀ ਵਰਖਾ ਕਰਨੀ, ਨਾਲ ਹੀ ਆਪਾਂ ਆਨੰਦ ਸਾਹਿਬ ਪੜਾਂਗੇ, ਅਰਦਾਸ ਹੋਵੇਗੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੁਕਮਨਾਮੇ ਹੋਣਗੇ। ਫਿਰ ਸਾਧ ਸੰਗਤ ਜੀ ਜੋ ਪ੍ਰਬੰਧਕਾਂ ਨੇ ਤੇ ਚਾਹ ਪਕੌੜਿਆਂ ਦਾ ਕਹਿੰਦੇ ਲੰਗਰ ਲਾਇਆ ਬਾਬਾ ਕੁਲਦੀਪ ਸਿੰਘ ਜੀ, ਫਿਰ ਅਸੀਂ ਰਲ ਮਿਲ ਕੇ ਛਕਾਂਗੇ, ਫਿਰ ਖੁਸ਼ੀਆਂ ਲਵਾਂਗੇ ਤੁਹਾਡੇ ਚਰਨਾਂ ਤੋਂ, ਫਿਰ ਤੇ ਸਬੱਬੀ ਮੇਲੇ ਹੋਣਗੇ। ਆਖੋ ਸਤਨਾਮ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਤੁਸੀਂ ਪ੍ਰੇਮ ਅਸ਼ੀਰਵਾਦ ਸਾਨੂੰ ਬਖਸ਼ਦੇ ਰਹਿਣਾ।
ਵਾਹਿਗੁਰੂ।
ਸਾਧ ਸੰਗਤ ਆਂਦਾ ਜਾਂਦਾ ਸਾਨੂੰ ਹੈ ਕੱਖ ਨਹੀਂ, ਪਰ ਜੋ ਮਹਾਰਾਜ ਬੁਲਾਉਂਦੇ ਆ ਤੁਹਾਡਾ ਪਿਆਰ ਬੁਲਾਉਂਦਾ, ਬੋਲਣ ਦਾ ਯਤਨ ਕਰੀਦਾ। ਕਈ ਦਿਨਾਂ ਦੀ ਭਾਵੇਂ ਥਕਾਵਟ ਵੀ ਸੀ, ਪਰ ਜਦੋਂ ਮੈਂ ਆਇਆ ਤੁਹਾਡਾ ਪਿਆਰ ਵੇਖਿਆ, ਸਾਧ ਸੰਗਤ ਜੀ ਇਹ ਸਾਰੀ ਥਕਾਵਟ ਲਹਿ ਗਈ। ਆਖੋ ਸਤਨਾਮ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਮਹਾਰਾਜ ਦੀ ਰਹਿਮਤ ਹੈ।
ਵਾਹਿਗੁਰੂ।
ਸਾਧ ਸੰਗਤ ਜੀ, ਸਰੀਰ ਦੀ ਕੋਈ ਗੱਲ ਨਹੀਂ, ਮਨ ਚੜ੍ਹਦੀ ਕਲਾ ਚ ਚਾਹੀਦਾ। ਆਖੋ ਸਤਨਾਮ ਇਹੀ ਮੇਰੀ ਬੇਨਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੱਜ ਕੇ ਸਤਿਕਾਰ ਕਰਨਾ।
ਵਾਹਿਗੁਰੂ।
ਇਹ ਕਾਗਜ਼ ਨਹੀਂ, ਅੱਖਰ ਨਹੀਂ, ਅੱਖਰ ਅੱਖਰ ਗੁਰਬਾਣੀ ਹੈ, ਅੱਖਰ ਅੱਖਰ ਗੁਰੂ ਹੈ। ਮਹਾਰਾਜ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਗਟ ਗੁਰਾਂ ਕੀ ਦੇਹ ਹੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਐ ਚੌਕੜਾ ਲਾ ਕੇ ਸਜੇ ਬੈਠੇ ਨੇ ਮਹਾਰਾਜ ਵਿੱਚ, ਬੋਲਦੇ ਆ ਪ੍ਰਤੱਖ। ਸ਼ਰਧਾ ਭਾਵਨਾ ਰੱਖਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਰੱਜ ਕੇ ਸਤਿਕਾਰ ਕਰਨਾ, ਗੁਰਬਾਣੀ ਪੜ੍ਹਨੀ, ਅੰਮ੍ਰਿਤ ਵੇਲਾ ਸੰਭਾਲਣਾ, ਨਿਤਨੇਮ ਕਰਨਾ। ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ, ਰੋਜ਼ ਮਹਾਰਾਜ ਦੇ ਚਰਨਾਂ 'ਚ ਆਓ, ਰੋਜ਼ ਸੇਵਾ ਸਿਮਰਨ ਕਰੋ। ਸਾਧ ਸੰਗਤ ਜੀ, ਮਹਾਰਾਜ ਦੀ ਖੁਸ਼ੀ ਕਿਸ ਤਰ੍ਹਾਂ ਮਿਲੇਗੀ, ਯਤਨ ਕਰੋ ਉਹਨਾਂ ਦੀ ਬਾਣੀ ਪੜ੍ਹੀਏ।
ਅਰਥਾਂ ਸਮੇਤ ਪੜ੍ਹੋ, ਫਿਰ ਸਾਨੂੰ ਮਹਾਰਾਜ ਅਕਲ ਦੇਣਗੇ ਕਿ ਪੁੱਤ ਆਹ ਕੰਮ ਕਰੀ, ਆਹ ਕੰਮ ਨਾ ਕਰੀ। ਆਖੋ ਸਤਨਾਮ ਆਓ ਜੀ, ਸਾਰਿਆਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ।
ਵਾਹਿਗੁਰੂ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ,
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਕਾਂਚੀ ਵਾਲਿਆ ਤੇਰੀ ਜੈ ਜੈਕਾਰ, ਕਾਂਚੀ ਵਾਲਿਆ ਤੇਰੀ ਜੈ ਜੈਕਾਰ,
ਕਾਂਚੀ ਵਾਲਿਆ ਤੇਰੀ ਜੈ ਜੈਕਾਰ, ਕਾਂਚੀ ਵਾਲਿਆ ਤੇਰੀ ਜੈ ਜੈਕਾਰ, ਕਾਂਚੀ ਵਾਲਿਆ ਤੇਰੀ ਜੈ ਜੈਕਾਰ, ਕਾਂਚੀ ਵਾਲਿਆ ਤੇਰੀ ਜੈ ਜੈਕਾਰ।
ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ, ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ,
ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ, ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ, ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ, ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ।
ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ,
ਜੈ ਜੈਕਾਰ।
ਬੇਨਤੀ ਹੈ ਸੰਗਤ ਜੀ, ਮਹਾਰਾਜ ਤੇ ਫੁੱਲਾਂ ਦੀ ਵਰਖਾ ਵੀ ਨਾਲ ਨਾਲ ਕਰ ਦਿਓ। ਮਾਂ ਕਲਸ਼ਾਂ ਦੇ ਲਾਲ ਦੀਆਂ ਹੋ ਰਹੀਆਂ ਨੇ ਜੈ ਜੈਕਾਰਾਂ, ਮਾਂ ਕਲਸ਼ਾਂ ਦੇ ਲਾਲ ਦੀਆਂ ਹੋ ਰਹੀਆਂ ਨੇ ਜੈ ਜੈਕਾਰਾਂ।
ਮਾਂ ਮਨਸਾ ਦੇ ਲਾਲ ਦੀਆਂ ਹੋ ਰਹੀਆਂ ਨੇ ਜੈ ਜੈਕਾਰਾਂ।
ਦੇਖ ਕੇ ਕਰਦੇ ਸਿੱਧਾ ਉਹਦੇ ਮੂੰਹ ਵੱਲ।
ਮਾਂ ਮਨਸਾ ਦੇ ਲਾਲ ਦੀਆਂ ਹੋ ਰਹੀਆਂ ਨੇ ਜੈ ਜੈਕਾਰਾਂ।
ਲਾਈ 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 ਬਾਬੇ ਨੇ ਫੁੱਲਾਂ ਦੀ ਵਰਖਾ ਲਾਈ। ਲਾਈ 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 ਬਾਬੇ ਨੇ ਫੁੱਲਾਂ ਦੀ ਵਰਖਾ ਲਾਈ।
ਲਾਈ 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 ਬਾਬੇ ਨੇ ਫੁੱਲਾਂ ਦੀ ਵਰਖਾ ਲਾਈ। ਲਾਈ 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 ਬਾਬੇ ਨੇ ਫੁੱਲਾਂ ਦੀ ਵਰਖਾ ਲਾਈ। ਲਾਈ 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 ਬਾਬੇ ਨੇ ਫੁੱਲਾਂ ਦੀ ਵਰਖਾ ਲਾਈ। ਲਾਈ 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 ਬਾਬੇ ਨੇ ਫੁੱਲਾਂ ਦੀ ਵਰਖਾ ਲਾਈ।
ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਮੰਗਲ ਗਾਏ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ ਜੈਕਾਰ
ਹੋ ਰਹੀ ਹੈ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ ਜੈਕਾਰ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।